ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਮੈਂ ਅਮਨ ਤੁਹਾਡਾ ਸਵਾਗਤ ਕਰਦਾ, ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਹਾਜ਼ਰ ਹਾਂ ਤੁਹਾਡੇ ਸਾਰਿਆਂ ਲਈ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਲੈ ਕੇ। ਅੱਜ ਵਾਲੀ ਜਿਹੜੀ ਵੀਡੀਓ ਹੈਗੀ ਹੈ ਜੀ, ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ ਰਿਕਰੂਟਮੈਂਟ ਆਈ ਹੈ ਜੀ। ਚਾਰ ਸੌ ਅਠੱਤਰ ਜਿਹੜੀ ਵੈਕੈਂਸੀਜ਼ ਭਾਵ ਰਿਕਰੂਟਮੈਂਟ ਰੱਖੀ ਗਈ ਹੈ ਤੇ ਪੋਸਟ ਕਿਸ ਚੀਜ਼ ਦੀ ਜੀ? ਸਟੈਨੋਗ੍ਰਾਫਰ। ਠੀਕ ਹੈ ਜੀ, ਜਿਹੜੇ ਮੇਰੇ ਭੈਣ ਭਰਾ ਸਟੈਨੋਗ੍ਰਾਫਰ ਬਣਨਾ ਚਾਹੁੰਦੇ ਆ ਤਾਂ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ ਇੱਕ ਸੁਨਹਿਰਾ ਮੌਕਾ ਹੈ। ਚਾਰ ਸੌ ਅਠੱਤਰ ਜਿਹੜੀਆਂ ਅਸਾਮੀਆਂ ਉਹ ਨਿਕਲ ਕੇ ਆਈਆਂ ਨੇ। ਕੀ ਯੋਗਤਾ ਹੋਊਗੀ, ਕਿੰਨੀ ਜਿਹੜੀ ਏਜ ਹੈ, ਕੀ ਕੀ ਕੁਆਲੀਫਿਕੇਸ਼ਨ ਹੈ, ਉਹ ਸਾਰਾ ਕੁਝ ਆਪਾਂ ਤੁਹਾਡੇ ਨਾਲ ਸਾਂਝਾ ਕਰਾਂਗੇ। ਕਿਰਪਾ ਕਰਕੇ ਸ਼ੁਰੂ ਤੋਂ ਲੈ ਕੇ ਐਂਡ ਤੱਕ ਬਣੇ ਰਹੋ, ਸਾਥੀ ਮਿੱਤਰਾਂ ਨਾਲ ਜਰੂਰ ਸਾਂਝਾ ਕਰੋ। ਜਿਹੜੇ ਮੇਰੇ ਭੈਣ ਭਰਾ ਪਹਿਲੀ ਵਾਰ ਹੈ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਜਰੂਰ ਕਰ ਲਿਓ। ਸੋ ਸਭ ਤੋਂ ਪਹਿਲਾਂ, you are looking up for government job in the judicial sector. ਜੇਕਰ ਤੁਸੀਂ ਜੁਡੀਸ਼ੀਅਲ ਸੈਕਟਰ ਵਿੱਚ ਕੋਈ ਜੌਬ ਦੀ ਭਾਲ ਕਰ ਰਹੇ ਹੋ ਤਾਂ ਤੁਹਾਡੇ ਵਾਸਤੇ ਇੱਕ ਵਧੀਆ ਓਪਰਚੁਨਿਟੀ ਹੈ, ਗੋਲਡਨ ਓਪਰਚੁਨਿਟੀ ਕਰ ਰਹੇ ਹਾਂ। Punjab and Haryana High Court Subordinate Courts, the Society for the Centralized Recruitment of Staff in Subordinate Courts, details notification for the stenographer grade three posts in various districts. ਭਾਵ ਅਲੱਗ-ਅਲੱਗ ਡਿਸਟ੍ਰਿਕਟ ਦੇ ਵਿੱਚ ਜਿਹੜੀਆਂ ਉਹ ਸਟੈਨੋਗ੍ਰਾਫਰ ਦੀਆਂ ਪੋਸਟਾਂ ਜਿਹੜੀਆਂ ਉਹ ਗ੍ਰੇਡ ਥ੍ਰੀ ਦੀਆਂ, ਭਾਵ ਗਰੁੱਪ ਸੀ ਦੀਆਂ ਜਿਹੜੀਆਂ ਪੋਸਟਾਂ ਨਿਕਲ ਕੇ ਆਈਆਂ, ਚਾਰ ਸੌ ਅਠੱਤਰ ਪੋਸਟਾਂ ਜੀ। In the articles we will cover the Punjab and Haryana High Court vacancies twenty twenty-five, eligible criteria, selection process, salary, syllabus and how to apply. ਇਹ ਸਾਰਾ ਕੁਝ ਆਪਣੇ ਦੇ ਵਿੱਚ ਦੱਸਿਆ ਗਿਆ ਹੈ, ਕਿਸ ਤਰ੍ਹਾਂ ਆਪਾਂ ਅੱਗੇ ਚੱਲ ਕੇ ਤੁਹਾਨੂੰ ਦਿਖਾਉਂਦੇ ਜੀ। ਜਿਸ ਤਰ੍ਹਾਂ ਕਿ ਤੁਸੀਂ ਦੇਖ ਸਕਦੇ ਹੋ, ਚਾਰ ਸੌ ਅਠੱਤਰ ਵੈਕੈਂਸੀਜ਼ ਹੈ। ਠੀਕ ਹੈ, ਪੋਸਟ ਨੇਮ ਕੀ ਹੈ? ਸਟੈਨੋਗ੍ਰਾਫਰ ਗ੍ਰੇਡ ਥ੍ਰੀ ਹੈ। ਟੋਟਲ ਵੈਕੈਂਸੀ ਚਾਰ ਸੌ ਅਠੱਤਰ ਹੈ। ਜੌਬ ਲੋਕੇਸ਼ਨ ਪੰਜਾਬ ਹੈ। ਅਪਲਾਈ ਜਿਹੜਾ ਹੈਗਾ ਉਹ ਆਨਲਾਈਨ ਹੀ ਹੋਊਗਾ। ਸਿਲੈਕਸ਼ਨ ਪ੍ਰੋਸੈਸ ਕੀ ਹੋਊਗਾ ਜੀ? ਕੰਪਿਊਟਰ ਬੇਸਡ ਟੈਸਟ ਹੋਊਗਾ। ਠੀਕ ਹੈ ਜੀ, short hand and typing test, ਇਹ ਦੋਵੇਂ ਹੋਣਗੀਆਂ। ਉਸ ਤੋਂ ਬਾਅਦ ਜੇਕਰ ਆਪਾਂ ਗੱਲ ਕਰੀਏ ਜੀ ਕਦੋਂ ਅਪਲਾਈ ਹੋਣ ਲੱਗਣਾ, ਕਿੰਨੀਆਂ ਪੋਸਟਾਂ ਹੈ, ਠੀਕ ਹੈ ਜੀ, ਆਹ ਡਿਟੇਲ ਤੁਸੀਂ ਦੇਖ ਸਕਦੇ ਹੋ। ਜਨਰਲ ਦੀਆਂ ਸਤਾਸੀ, ਸੌਰੀ, ਉਣਾਸੀ, ਭਾਵ ਇੱਕ ਘੱਟ ਅੱਸੀ ਜਿਹੜੀਆਂ ਪੋਸਟਾਂ ਉਹ ਸੱਤ ਜਨਰਲ ਦੀਆਂ ਹੋਣਗੀਆਂ ਜੀ। ਐਸਸੀ ਐਮਐਨਬੀ ਦੀਆਂ ਇਕਵੰਜਾ ਪੋਸਟਾਂ ਨੇ, ਐਸਸੀ ਅਦਰ ਦੀਆਂ ਛੱਤੀ ਪੋਸਟਾਂ ਨੇ, ਬੀਸੀ ਤੇ ਓਬੀਸੀ ਦੀਆਂ ਬੱਤੀ ਨੇ, ਈਡਬਲਯੂਐਸ ਦੀਆਂ ਬਿਆਲੀ ਨੇ, ਐਕਸ ਸਰਵਿਸਮੈਨ ਦੀਆਂ ਇਕਵੰਜਾ, ਪਰਸਨਲ ਵਿਦ ਡਿਸੇਬਿਲਿਟੀਜ਼ ਜਿਹੜੀ ਹੈਗੇ ਆ ਉਹ ਹੈ ਜੀ ਅਠਾਈ ਪੋਸਟਾਂ ਨੇ ਤੇ ਫਰੀਡਮ ਫਾਈਟਰ ਦੀਆਂ ਇੱਕ, ਭਾਵ ਟੋਟਲ ਚਾਰ ਸੌ ਅਠੱਤਰ ਜਿਹੜੀਆਂ ਪੋਸਟਾਂ ਉਹ ਰੱਖੀਆਂ ਗਈਆਂ। ਠੀਕ ਹੈ ਜੀ, ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ। ਜੇਕਰ ਐਲੀਜੀਬਿਲਟੀ ਕ੍ਰਾਈਟੇਰੀਆ ਦੀ ਗੱਲ ਕਰ ਲਈਏ ਤਾਂ before applying the Punjab and Haryana High Court vacancies, ਠੀਕ ਹੈ ਜੀ, ਐਲੀਜੀਬਿਲਟੀ ਕ੍ਰਾਈਟੇਰੀਆ ਕੀ ਹੋਣਾ? ਤੁਹਾਡੀ ਬੈਚਲਰ ਡਿਗਰੀ ਹੋਣੀ ਚਾਹੀਦੀ ਹੈ, B A, B S C, B S, B C A, ਭਾਵ ਹੋਰ ਵੀ ਜਿੰਨੀ ਵੀ ਕੋਈ ਇਹਦੇ ਨਾਲ ਗ੍ਰੈਜੂਏਸ਼ਨ ਦੇ ਨਾਲ ਮਿਲਦੀਆਂ ਡਿਗਰੀਜ਼ ਨੇ, ਉਹ ਤੁਹਾਡੀ ਹੋਣੀ ਚਾਹੀਦੀ ਹੈ। Must have proficiency in computers, word processing and spreadsheets, ਇਹਦੇ ਵਿੱਚ ਤੁਹਾਡੀ ਪ੍ਰੋਫੀਸ਼ੀਐਂਸੀ ਹੋਣੀ ਚਾਹੀਦੀ ਹੈ। Must have study Punjabi as a subject at the matriculation level. ਦਸਵੀਂ ਤੱਕ ਜਿਹੜਾ ਤੁਹਾਡਾ ਪੰਜਾਬੀ ਵਿਸ਼ਾ ਉਹ ਪੜ੍ਹਿਆ ਹੋਣਾ ਲਾਜ਼ਮੀ ਹੈ। ਏਜ ਲਿਮਿਟ ਦੀ ਜੇਕਰ ਗੱਲ ਕਰ ਲਈਏ, ਜਨਰਲ ਦੀ ਹੈਗੀ ਜੀ ਅਠਾਰਾਂ ਤੋਂ ਸੈਂਤੀ ਸਾਲ, ਐਸਸੀ, ਬੀਸੀ, ਓਬੀਸੀ ਅਠਾਰਾਂ ਤੋਂ ਬਿਆਲੀ ਸਾਲ, ਪੀਡਬਲਯੂਡੀ ਅਠਾਰਾਂ ਤੋਂ ਸੰਤਾਲੀ ਸਾਲ, ਐਕਸ ਸਰਵਿਸਮੈਨ ਅਠਾਰਾਂ ਤੋਂ ਮਿਲਟਰੀ ਸਰਵਿਸ ਐਜ਼ ਪਲੱਸ ਤਿੰਨ ਸਾਲ ਉਹਦੀ ਐਡ ਕਰਕੇ ਰੱਖੀ ਗਈ ਹੈ। ਠੀਕ ਹੈ ਜੀ, ਸੋ ਸਿਲੈਕਸ਼ਨ ਪ੍ਰੋਸੈਸ ਕੀ ਹੋਊਗਾ ਜੀ? ਥ੍ਰੀ ਸਟੇਜਸ ਨੇ। ਕੰਪਿਊਟਰ ਬੇਸਡ ਟੈਸਟ ਹੋਊਗਾ, ਉਸ ਤੋਂ ਬਾਅਦ English shorthand and transcription test ਹੋਊਗਾ, ਠੀਕ ਹੈ ਜੀ। ਹਾਂ, ਜਿਸ ਤਰ੍ਹਾਂ ਕਿ ਦੱਸਿਆ, ਕੰਪਿਊਟਰ ਬੇਸਡ ਸੱਠ ਕੁਐਸਚਨ ਹੋਣਗੇ, ਨੌਲੇਜ ਹੋਊਗਾ, ਨੋ ਨੈਗੇਟਿਵ ਮਾਰਕਿੰਗ। ਇੱਕ ਬਹੁਤ ਵਧੀਆ ਜਿਹੜਾ ਪੁਆਇੰਟ ਆ, ਉਹ ਨੋ ਨੈਗੇਟਿਵ ਮਾਰਕਿੰਗ ਬਿਲਕੁਲ ਨਹੀਂ ਹੈਗੀ ਇਹਦੇ ਵਿੱਚ, ਠੀਕ ਹੈ ਜੀ। ਉਸ ਤੋਂ ਬਾਅਦ ਸੈਕੰਡ ਜਿਹੜਾ English shorthand and transcription test, district sorry dictations ਅੱਸੀ ਹੋਣਗੇ, ਟਰਾਂਸਕ੍ਰਿਪਸ਼ਨ ਵੀਹ ਹੋਊਗਾ। ਮੈਕਸਿਮਮ ਅੱਠ ਜਿਹੜੀਆਂ ਹੈਗੀ ਐਰਰਸ ਅਲਾਊ ਹੋਣਗੀਆਂ, ਭਾਵ ਅੱਠ ਗਲਤੀਆਂ ਜੇਕਰ ਤੁਸੀਂ ਕਰਦੇ ਹੋ, ਤੁਹਾਨੂੰ ਮਾਫ ਕੀਤੀਆਂ ਜਾਣਗੀਆਂ। ਉਸ ਤੋਂ ਬਾਅਦ ਸਪਰੈਡਸ਼ੀਟ ਟੈਸਟ ਹੋਊਗਾ, basic Excel spreadsheet skill test ਉਸ ਤੋਂ ਬਾਅਦ ਹੋਊਗਾ ਜੀ, ਠੀਕ ਹੈ ਜੀ। ਦਸ ਮਾਰਕਸ ਹੋਣਗੇ, ਚਾਰ ਮਾਰਕਸ ਰਿਕੁਆਇਰਡ ਟੂ ਕੁਆਲੀਫਾਈ। ਦਸ ਦੇ ਵਿੱਚੋਂ ਚਾਰ ਤੁਹਾਨੂੰ ਲੈਣੇ ਲਾਜ਼ਮੀ ਹੋਣਗੇ, ਫਿਰ ਤੁਸੀਂ ਕੁਆਲੀਫਾਈ ਕਰ ਸਕੋਗੇ, ਠੀਕ ਹੈ ਜੀ। ਅਪਲਾਈ ਹੋਊਗਾ ਜੀ, ਆਨਲਾਈਨ ਹੋਊਗਾ। W W W dot triple S C dot G O V dot in 'ਤੇ ਜਾ ਕੇ ਤੁਸੀਂ ਅਪਲਾਈ ਕਰ ਸਕਦੇ ਹੋ, ਠੀਕ ਹੈ ਜੀ। ਸੋ ਸਟੈਨੋਗ੍ਰਾਫਰ ਦੀਆਂ ਪੋਸਟਾਂ ਬਿਨਾਂ ਕਿਸੇ ਦੇਰੀ ਤੋਂ ਜਾ ਕੇ ਤੁਸੀਂ ਅਪਲਾਈ ਕਰ ਸਕਦੇ ਹੋ। S C, B C, O B C, E W ਵਾਸਤੇ ਪੰਜ ਸੌ ਪੱਚੀ ਰੁਪਏ, ਪੀ ਡਬਲਿਊ ਵਾਸਤੇ ਛੇ ਸੌ ਪੱਚੀ ਰੁਪਏ ਅਤੇ ਜਨਰਲ ਵਾਸਤੇ ਅੱਠ ਸੌ ਪੱਚੀ ਰੁਪਏ ਜਿਹੜੀ ਫੀਸ ਉਹ ਰੱਖੀ ਗਈ ਹੈ, ਠੀਕ ਹੈ ਜੀ। ਐਗਜ਼ਾਮ ਦੀ ਜੇਕਰ ਗੱਲ ਕਰੀਏ, ਜਨਰਲ ਨੌਲੇਜ ਦੇ ਤੀਹ ਪ੍ਰਸ਼ਨ ਹੋਣਗੇ ਜੀ, ਤੀਹ ਨੰਬਰਾਂ ਦੇ ਹੋਣਗੇ। ਇੰਗਲਿਸ਼ ਕੰਪਰੀ ਕੰਪੋਜੀਸ਼ਨ ਹੋਣਗੀਆਂ, ਤੀਹ ਕੁਐਸਚਨ ਹੋਣਗੇ ਤੀਹ ਨੰਬਰਾਂ ਦੇ। ਟੋਟਲ ਸੱਠ ਸੱਠ ਕੁਐਸਚਨ ਹੋਣਗੇ ਅਤੇ ਸੱਠ ਹੀ ਨੰਬਰ ਹੋਣਗੇ, ਠੀਕ ਹੈ ਜੀ। ਆ ਬਿਲਕੁਲ ਤੁਹਾਡੇ ਨਾਲ ਸ਼ੁਰੂ ਕਰ ਰਹੇ ਹਾਂ। ਨੋਟੀਫਿਕੇਸ਼ਨ ਜਿਹੜਾ ਹੈਗਾ ਪੱਚੀ ਮਾਰਚ ਨੂੰ ਜਿਹੜਾ ਰਿਲੀਜ਼ ਹੋ ਚੁੱਕਿਆ। ਆਨਲਾਈਨ ਅਪਲਾਈਜ਼ ਟੈਸਟ ਹੋਊਗਾ, ਛੱਬੀ ਮਾਰਚ ਤੋਂ ਸ਼ੁਰੂ ਹੋ ਚੁੱਕਿਆ, ਠੀਕ ਹੈ ਜੀ। ਤੋਂ ਲਾਸਟ ਡੇਟ ਜਿਹੜੀ ਹੈਗੀ ਉਹ ਤੇਈ ਅਪ੍ਰੈਲ ਰੱਖੀ ਗਈ ਹੈ ਜੀ, ਠੀਕ ਹੈ ਜੀ। ਸੈਲਰੀ ਦੀ ਜੇਕਰ ਗੱਲ ਕਰੀਏ, ਪੱਚੀ ਹਜ਼ਾਰ ਪੰਜ ਸੌ ਤੋਂ ਸਟਾਰਟਿੰਗ ਲੈ ਕੇ ਇਕਿਆਸੀ ਹਜ਼ਾਰ ਤੱਕ ਪਰ ਮੰਥ ਹੈਗੀ ਹੈ ਜੀ, ਠੀਕ ਹੈ ਜੀ। ਉਸ ਤੋਂ ਬਾਅਦ ਬੈਨੀਫਿਟ ਸਾਰੇ D A, H R A, medical allowance, person and pension and more, ਸਾਰੀਆਂ ਚੀਜ਼ਾਂ ਜਿਹੜੀਆਂ ਉਹ ਸੇਮ ਉਸੇ ਤਰ੍ਹਾਂ ਹੀ ਰੱਖੀਆਂ ਗਈਆਂ। ਸੋ ਕਿਰਪਾ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਜ਼ਰੂਰ ਕਰਿਓ ਅਤੇ ਖਾਸ ਕਰ ਉਹਨਾਂ ਜ਼ਰੂਰ ਮਿੱਤਰਾਂ, ਦੋਸਤਾਂ, ਮਿੱਤਰਾਂ ਨਾਲ ਸ਼ੇਅਰ ਜ਼ਰੂਰ ਕਰਿਓ ਜਿਹੜੇ ਸਟੈਨੋਗ੍ਰਾਫਰ ਬਣਨਾ ਚਾਹੁੰਦੇ, ਜਿਨ੍ਹਾਂ ਦਾ ਸੁਪਨਾ ਕਿ ਉਹ ਵੀ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ ਜਾ ਕੇ ਇੱਕ ਚੰਗੀ ਜੋਬ ਕਰ ਸਕਣ। ਸੋ ਮਿਲਦੇ ਹਾਂ ਕਿਸੇ ਨਵੀਂ ਜਾਣਕਾਰੀ ਦੇ ਲਈ। ਧੰਨਵਾਦ।